ਤੁਸੀਂ ਇਹ ਜ਼ਰੂਰ ਦੱਸੋ ਕਿ ਜਦੋਂ ਤੁਸੀਂ ਪੜ੍ਹਦੇ ਹੁੰਦੇ ਸੀ, ਸਮਾਂ ਕੀ ਸੀ ਉਹ ਤੇ ਉਦੋਂ ਦਾ ਮਾਹੌਲ ਕੀ ਹੁੰਦਾ ਸੀਗਾ?
ਉਦੋਂ ਦਾ ਮਾਹੌਲ ਇਹ ਸੀ ਵੀ ਯੂਨੀਵਰਸਿਟੀ ਦੇ ਵਿਦਿਆਰਥੀ ਪ੍ਰੋਫੈਸਰਾਂ ਤੋਂ ਬਹੁਤ ਸ਼ਰਮ ਵੀ ਮੰਨਦੇ ਸੀ ਤੇ ਸਤਿਕਾਰ ਵੀ ਕਰਦੇ।
ਕਿਹੜੇ ਸਾਲ ਚੱਲਦੇ ਸੀ?
ਇਹ 71, 72, 73, 74, 75 ਤੱਕ, 4 ਸਾਲ ਦੀ ਮੈਂ ਤੁਹਾਨੂੰ ਗੱਲ ਦੱਸਦਾ। ਮੇਰਾ ਬੜਾ ਇਹ ਸਮਝੋ 4-5 ਸਾਲ ਲਗਾਤਾਰ ਯੂਨੀਵਰਸਿਟੀ ਚਲਾਉਣਾ ਬਹੁਤ ਵੱਡੀ ਗੱਲ ਹੈ। ਲਾ ਵਾਲਾ ਕੋਈ ਬੰਦਾ ਲਾਉਂਦਾ ਸੀ 3 ਸਾਲ ਜਾਂ ਲਾ ਕਰਨ ਤੋਂ ਬਾਅਦ ਕੋਈ ਐਮਏ ਕਰਦਾ ਤਾਂ ਉਹਦੇ 5 ਸਾਲ ਲੱਗਦੇ ਸੀ। ਮੈਂ ਅੰਗਰੇਜ਼ੀ ਦੇ ਪੰਜਾਬੀ ਕਰਨ ਲੱਗਿਆ, ਮੈਂ 4 ਸਾਲ ਲਾਏ ਉੱਥੇ। ਹਾਂ।
ਇਹ ਕੋਈ ਕਿਵੇਂ ਕੀ ਹੋਇਆ?
ਮੈਂ ਕਿਹਾ ਵੀ ਮੈਂ ਅੰਗਰੇਜ਼ੀ ਦੀ ਕਿਉਂ ਇਕੱਲੀ ਐਮਏ ਕੀਤੀ, ਮੈਂ ਪੰਜਾਬੀ ਦੀ ਕਿਉਂ ਨਾ ਕਰਾਂ? ਮੈਂ ਪੰਜਾਬੀ ਦੀ ਆਰੰਭਤੀ। ਮੈਨੂੰ ਤਸੱਲੀ ਹੋ ਗਈ, ਮੈਂ ਕਿਹਾ ਵੀ ਠੀਕ ਹੈ, ਮਾਤਰੀ ਭਾਸ਼ਾ ਦੀ ਆ, ਐਮਏ ਲਾਜ਼ਮੀ ਹੋਣੀ ਚਾਹੀਦੀ। ਜਿੱਦਣ ਦੀ ਮੈਂ ਮਾਤਰੀ ਭਾਸ਼ਾ ਦੀ ਐਮਏ ਕਰ ਲਈ, ਦੁਨੀਆ ਦੀ ਕੋਈ ਭਾਸ਼ਾ ਜਿੰਨੀ ਮਰਜ਼ੀ ਅਮੀਰ ਹੈ, ਭਾਵੇਂ ਸੰਸਕ੍ਰਿਤ ਹੈ, ਭਾਵੇਂ ਲਾਤੀਨੀ ਹੈ, ਭਾਵੇਂ ਯੂਨਾਨੀ ਹੈ, ਭਾਵੇਂ ਅਰਬੀ ਹੈ, ਭਾਵੇਂ ਫਾਰਸੀ ਹੈ, ਮੈਨੂੰ ਉਹ ਪੰਜਾਬੀ ਨਾਲੋਂ ਚੰਗੀਆਂ ਨਹੀਂ ਲੱਗਦੀਆਂ।
ਕੀ ਬਾਤ ਹੈ।
ਹਾਂਜੀ, ਪੰਜਾਬੀ ਪੰਜਾਬੀ। ਜਿੰਨਾ ਮਰਜ਼ੀ ਨੂੰ ਜਟਕੀ ਭਾਸ਼ਾ ਕਹੀ ਜਾਣ, ਜਿਹੜੀ ਗੱਲ ਅਸੀਂ ਪੰਜਾਬੀ 'ਚ ਕਹਿ ਸਕਦੇ, ਉਹਨਾਂ ਕੋਲ ਤਾਂ ਸ਼ਬਦ ਹੀ ਨਹੀਂ ਉਹ।